ਸ਼੍ਰੀ ਵਾਰਾ ਗੁਰ ਸਾਹਿਬ ਜੀ ਧਨ ਅਸਰੀ ਮਹਨਾ ਤੁਜਨਾ ਪਰਮਾਰਵਾ ਇੱਕ ਓੰਕਾਰ ਸਤਗੁਰੂ ਪਰਸਾ ਵੰਦਨਾ ਅਰਪੰਦਨਾ ਗੁਣ ਗਾਓ ਗੋਪਾਲ ਰਾਏ ਵੰਦਨਾ ਅਰਪੰਦਨਾ ਗੁਣ ਗਾਓ ਗੋਪਾਲ ਰਾਏ ਰਾ ਹੇ ਦੇਵ ਗੁਰ ਦੇਵਾ ਉੜ ਪਰਾ ਮਿਟੇ ਹਰ ਸੇਵਾ ਚਰਨ ਕਮਲ ਧਨ ਦਾ ਮੰਦਰ ਤੇ ਸੋਗ ਅਗਨ ਜਨਨਾ ਨਾਮ ਆਪੈ ਸਾਗਰ ਤਰਿਆ ਸਾਥ ਸੰਗੇ ਨਿਰਭਉ ਨਾਮ ਜਪੋ ਹਰ ਗੇ ਆਲ ਤੁੰਦੁ ਜਿਹ ਪਾਪ ਨਾ ਫੇੜੇ ਜਾਮ ਕੰਧਾਰ ਨਾ ਆਵੇ ਢਲੇ ਦਰਸ਼ਨਾ ਅਗਨ ਆਪੇ ਆਪੇ ਜਾਈ ਨਾਨਕ ਉਧਰ ਰਬ ਸਰਨਾਈ ਅਗਨੁ ਪ੍ਰਭੈ ਕੋ ਕੂਜਾਈ ਨਾਨਦ ਹੁੰਦਰੇ ਹਭੁ ਸਰਨਾਈ ਵਾਹੀ ਗੁਰਜੀ ਕਾ ਥਲਸਾਰ ਵਾਹੀ ਗੁਰਜੀ ਕੀ ਫਤਰੀ